ਆਜੋ ਆਪਾਂ ਦੇਖੀਏ ਮਰਕਸ ਦੀ ਕਿਤਾਬ, ਉਹਦਾ ਆਪਾਂ 7ਵਾਂ ਅਧਿਆਏ, ਮਰਕਸ ਦੀ ਕਿਤਾਬ ਦਾ ਆਪਾਂ ਦੇਖਦੇ ਹਾਂ। Book of Mark chapter 7 verse 34 and 35। Marcus ਦੀ ਕਿਤਾਬ 7ਵਾਂ ਅਧਿਆਇ, ਉਹਦੀ 34 35 ਦੇ ਵਿੱਚ ਆਪਾਂ ਦੇਖਦੇ ਹਾਂ। ਅਤੇ ਆਕਾਸ਼ ਵੱਲ ਵੇਖ ਕੇ ਹੌਕਾ ਭਰਿਆ ਔਰ ਉਹਨੂੰ ਆਖਿਆ, ਇਫਤਾ, ਅਰਥਾਤ ਖੁੱਲ ਜਾ। ਅਤੇ ਉਹਦੇ ਕੰਨ ਖੁੱਲ ਗਏ ਔਰ ਉਹਦੀ ਜੀਭ ਦਾ ਅਟਕਣਾ ਜਾਂਦਾ ਰਿਹਾ ਅਤੇ ਉਹ ਸਾਫ਼ ਬੋਲਣ ਲੱਗ ਪਿਆ। ਹਾਲੇਲੂਇਆ। ਇੱਥੇ ਬੋਲੇ ਨੂੰ ਚੰਗਾ ਕਰਨ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਨੇ ਕੀ ਕੀਤਾ? ਕਈਆਂ ਨੇ ਕਹਿਣਾ ਹੌਕਾ ਭਰਿਆ, ਪ੍ਰਾਰਥਨਾ ਕੀਤੀ ਆਕਾਸ਼ ਵੱਲ ਵੇਖ ਕੇ। ਅਸੀਂ ਕੀ ਮੰਨਦੇ ਆ ਕਿ ਸਾਡਾ ਪਰਮੇਸ਼ਵਰ ਸਵਰਗੀ ਥਾਵਾਂ ਦੇ ਵਿੱਚ ਬਿਰਾਜਮਾਨ ਆ। ਹਾਲੇਲੂਇਆ। ਤਾਂ ਅਸੀਂ ਆਕਾਸ਼ ਦੇ ਵੱਲ ਨੂੰ ਦੇਖਣ ਨੂੰ ਮੰਨਦੇ ਆ ਕਿ ਅਸੀਂ ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਨੂੰ ਚੱਕਦੇ ਆ। ਹਾਲੇਲੂਇਆ। ਜਦੋਂ ਤੁਸੀਂ ਮੂੰਹ ਤਾਂਹ ਚੱਕ ਕੇ ਪ੍ਰਾਰਥਨਾ ਕਰਦੇ ਹੋ, ਤੁਸੀਂ ਕਾਂ ਘੁੱਗੀਆਂ ਦੇਖਣ ਵਾਸਤੇ ਮੂੰਹ ਤਾਂਹ ਚੱਕਦੇ ਹੋ ਜਾਂ ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਨੂੰ ਲਗਾਉਂਦੇ ਹੋ? ਕਿੰਨੇ ਜਣੇ ਕਾਂ ਦੇਖਣ ਵਾਸਤੇ ਮੂੰਹ ਤਾਂਹ ਚੱਕਦੇ ਆ ਔਰ ਕਿੰਨੇ ਪਰਮੇਸ਼ਵਰ ਦਾ ਕਰਕੇ ਚੱਕਦੇ ਆ? ਤਾਂ ਸਭ ਇਸ ਗੱਲ ਤੇ ਯਕੀਨ ਕਰਦੇ ਕਿ ਜਦ ਅਸੀਂ ਤਾਹਾਂ ਨੂੰ ਦੇਖਦੇ ਆ ਤਾਂ ਇੱਕ ਤਰੀਕੇ ਨਾਲ ਅਸੀਂ ਆਪਣੀਆਂ ਅੱਖਾਂ ਪਰਮੇਸ਼ਵਰ ਤੇ ਲਗਾਉਂਦੇ ਆ, ਰਾਈਟ? ਤਾਂ ਅਸੀਂ ਇੱਥੋਂ ਸਿੱਖਦੇ ਆ ਕਿ ਮਿਰੇਕਲ ਕਰਨ ਤੋਂ ਪਹਿਲਾਂ ਪ੍ਰਭੂ ਯੀਸੂ ਮਸੀਹ ਨੇ ਆਪਣੀਆਂ ਅੱਖਾਂ ਕਿੱਥੇ ਨੂੰ ਚੱਕੀਆਂ? ਅਸਮਾਨ ਵੱਲ ਨੂੰ, ਤਾਹਾਂ ਵੱਲ ਨੂੰ। ਭਾਵ ਉਹਨੇ ਆਪਣੀਆਂ ਅੱਖਾਂ ਪਰਮੇਸ਼ਵਰ ਉੱਤੇ ਲਗਾਈਆਂ ਔਰ ਉਸ ਦੇ ਬਾਅਦ ਉਹਨੇ ਕਿਹਾ ਇਫਤਾ, ਜਿਹਦਾ ਮਤਲਬ ਹੈ ਖੁੱਲ ਜਾ। ਤਾਂ ਬੰਦ ਕੰਨ ਕੀ ਹੋਏ? ਖੁੱਲ ਗਏ। ਤਾਂ ਜਿਹੜੇ ਵੀ ਬੰਦ ਰਸਤਿਆਂ ਨੂੰ ਤੁਸੀਂ ਖੋਲਣਾ ਚਾਹੁੰਦੇ ਹੋ, ਜਿਹੜੇ ਬੰਦ ਕੰਨਾਂ ਨੂੰ, ਬੰਦ ਅੱਖਾਂ ਨੂੰ, ਜਿਹੜੇ ਬੰਧਨਾਂ ਨੂੰ ਤੁਸੀਂ ਖੋਲਣਾ ਚਾਹੁੰਦੇ ਹੋ, ਉਸ ਤੋਂ ਪਹਿਲਾਂ ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਨੂੰ ਲਗਾਓ। ਹਾਲੇਲੂਇਆ। ਇੱਦਾਂ ਨਹੀਂ ਕਿ ਤੁਸੀਂ ਪ੍ਰਾਰਥਨਾ ਨਹੀਂ ਕੀਤੀ ਔਰ ਤੁਸੀਂ ਹੀਲਿੰਗ ਲਈ ਆਣ ਕੇ ਖੜੇ ਹੋ ਗਏ। ਚਲੋ ਜੀ, ਇਹਦੇ ਤੇ ਹੱਥ ਰੱਖਿਆ, ਮੈਂ ਵੀ ਰਖਾ ਲੈਣਾ ਆ। ਪਾਸਟਰ ਜੀ ਆਏ ਆ, ਭੱਜ ਕੇ ਤੁਸੀਂ ਅੱਗੇ ਖੜੇ ਹੋ ਗਏ। ਇਹ ਸਹੀ ਤਰੀਕਾ ਨਹੀਂ ਆ। ਵੀ ਖੜਦੇ ਹੋ ਤਾਂ ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਨੂੰ ਲਗਾਓ। ਤੁਸੀਂ ਘਰ ਵੀ ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਕੋਈ ਬੰਦ ਰਸਤੇ ਨੂੰ ਖੋਲਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰਨਾ? ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਨੂੰ ਲਗਾਉਣੀਆਂ। ਟੱਕਰਾਂ ਮਾਰਨ ਨਾਲੋਂ ਚੰਗਾ ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਨੂੰ ਲਗਾਓ। ਔਰ ਤੁਸੀਂ ਵੀ ਕਹਿ ਸਕਦੇ ਆ, ਜਦੋਂ ਤੁਸੀਂ ਪ੍ਰਾਰਥਨਾ ਕਰ ਹਟੇ, ਵਿਸ਼ਵਾਸ ਰੱਖ ਲਿਆ ਪਰਮੇਸ਼ਵਰ ਉੱਤੇ, then ਤੁਸੀਂ ਵੀ ਕਹਿ ਸਕਦੇ ਹੋ ਇਫਤਾ, ਤੁਸੀਂ ਵੀ ਕਹਿ ਸਕਦੇ ਹੋ ਖੁੱਲ ਜਾ, ਤਾਂ ਤੁਹਾਡੇ ਵੀ ਬੰਦ ਰਾਹ ਖੁੱਲਣਗੇ। ਤੁਹਾਡੀਆਂ ਬੰਦ ਅੱਖਾਂ, ਚਾਹੇ ਉਹ ਆਤਮਿਕ ਰੀਤੀ ਨਾਲ ਬੰਦ ਆ ਜਾਂ ਸਰੀਰਕ ਰੀਤੀ ਨਾਲ ਬੰਦ ਆ, ਤੁਹਾਡੇ ਕੰਨ ਚਾਹੇ ਆਤਮਿਕ ਜਾਂ ਸਰੀਰਕ ਰੀਤੀ ਨਾਲ ਬੰਦ ਆ, ਤੁਹਾਡੀ ਬੁੱਧੀ ਚਾਹੇ ਆਤਮਿਕ ਚਾਹੇ ਸਰੀਰਕ ਰੀਤੀ ਨਾਲ ਬੰਦ ਆ, ਤਾਂ ਉਹ ਖੁੱਲ ਜਾਏਗੀ। ਤਾਂ ਅਗਰ ਤੁਸੀਂ ਚਾਹੁੰਦੇ ਹੋ ਬੁੱਧੀ ਖੁੱਲ ਜਾਏ ਤਾਂ ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਲਗਾਓ। ਤਾਂ ਅੱਖਾਂ ਪਰਮੇਸ਼ਵਰ ਵੱਲ ਲਗਾਉਣ ਦਾ ਮਤਲਬ ਕੀ ਆ? ਪ੍ਰਾਰਥਨਾ ਕਰੋ। ਤੁਹਾਡੀ ਲਾਈਫ ਦੇ ਵਿੱਚ ਪ੍ਰਾਰਥਨਾ ਦਾ ਹੋਣਾ ਬਹੁਤ ਜ਼ਰੂਰੀ ਆ। ਮੈਂ ਇਸ ਲਈ ਪ੍ਰਭੂ ਯਿਸੂ ਮਸੀਹ ਜੀ ਦਾ ਰੈਫਰੈਂਸ ਤੁਹਾਨੂੰ ਦੇ ਰਹੀ ਹਾਂ ਸੋ that ਕਿ ਤੁਸੀਂ ਅੰਡਰਸਟੈਂਡ ਕਰ ਸਕੋ, ਸਮਝ ਸਕੋ ਕਿ ਅਗਰ ਚਮਤਕਾਰ ਤੋਂ ਪਹਿਲਾਂ, ਫੈਸਲਾ ਲੈਣ ਤੋਂ ਪਹਿਲਾਂ ਯਿਸੂ ਜੀ ਨੇ ਪ੍ਰਾਰਥਨਾ ਕੀਤੀ, ਤਾਂ ਸਾਨੂੰ ਪ੍ਰਾਰਥਨਾ ਕਰਨ ਦੀ ਕਿੰਨੀ ਜ਼ਿਆਦਾ ਜ਼ਰੂਰਤ ਆ। ਅਸੀਂ ਉਦਾਂ ਹੀ ਆਣ ਕੇ ਖਲੋ ਜਾਂਦੇ ਆ ਤੇ ਉਦਾਂ ਹੀ ਕੁਝ ਵੀ ਨਹੀਂ ਹੁੰਦਾ। ਕੁਛ ਤੁਸੀਂ ਚਾਹੁੰਦੇ ਹੋ ਹੋਏ ਤਾਂ have to ਆ, ਜ਼ਰੂਰੀ ਆ ਕਿ ਤੁਸੀਂ ਪ੍ਰਾਰਥਨਾ ਕਰੋ। ਆਪਾਂ ਦੇਖਿਆ ਕਿ ਸ਼ਿਫਾ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਨੇ ਪ੍ਰਾਰਥਨਾ ਕੀਤੀ ਔਰ ਪ੍ਰਾਰਥਨਾ ਕੀਤੀ ਸਾਰੀ ਰਾਤ ਚੇਲਿਆਂ ਦਾ ਚੋਣ ਕਰਨ ਤੋਂ ਪਹਿਲਾਂ। ਹੋਰ ਵੀ ਦੇਖਾਂਗੇ ਯੋਹੰਨਾ ਦੀ ਕਿਤਾਬ 11 ਅਧਿਆਇ ਉਹਦੀ 41 ਤੇ 42, Book of John chapter 11 verse 41 and 42। ਇੱਥੇ ਲਿਖਿਆ ਆ, ਸੋ ਉਹਨਾਂ ਉਸ ਪੱਥਰ ਨੂੰ ਹਟਾ ਦਿੱਤਾ ਅਤੇ ਯਿਸੂ ਨੇ ਅੱਖਾਂ ਉਤਾਹਾਂ ਕਰਕੇ ਆਖਿਆ, ਹੇ ਪਿਤਾ, ਮੈਂ ਤੇਰਾ ਸ਼ੁਕਰ ਕਰਦਾ ਹਾਂ ਜੋ ਤੈਂ ਮੇਰੀ ਸੁਣੀ ਅਤੇ ਮੈਂ ਜਾਣਿਆ ਜੋ ਤੂੰ ਮੇਰੀ ਸਦਾ ਸੁਣਦਾ ਹੈ, ਪਰ ਇਹਨਾਂ ਲੋਕਾਂ ਦੇ ਕਾਰਨ ਜਿਹੜੇ ਆਲੇ ਦੁਆਲੇ ਖੜੇ ਹਨ ਮੈਂ ਇਹ ਆਖਿਆ ਤਾਂ ਉਹ ਪ੍ਰਤੀਤ ਕਰਨ ਜੋ ਤੈਂ ਮੈਨੂੰ ਘੱਲਿਆ। ਹਾਲੇਲੂਇਆ। ਇਹ ਕਦੋਂ ਦੀ ਗੱਲ ਆ? ਜਦੋਂ ਲਾਜ਼ਰ ਜ਼ਿੰਦਾ ਹੋਇਆ। ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਇੱਕ ਵੱਡਾ ਚਮਤਕਾਰ ਕਰਨ ਤੋਂ ਪਹਿਲਾਂ, ਉਹ ਕੰਮ ਕਰਨ ਤੋਂ ਪਹਿਲਾਂ ਜਿੱਥੇ ਸਭ ਦੀ ਆਸ ਮੁੱਕ ਗਈ, ਜੋ ਮਨੁੱਖਾਂ ਤੋਂ ਕੰਪਲੀਟਲੀ ਇੰਪੋਸੀਬਲ ਹੈ, ਮਨੁੱਖਾਂ ਤੋਂ ਪੂਰਨ ਰੀਤੀ ਨਾਲ ਅਣਹੋਣਾ ਆ ਕਿ ਕਿਸੇ ਮੁਰਦੇ ਨੂੰ ਕੋਈ ਮਨੁੱਖ ਜਿੰਦਾ ਕਰੇ, ਪ੍ਰਭੂ ਯਿਸੂ ਮਸੀਹ ਨੇ ਉਸ ਵੇਲੇ ਕੀ ਕੀਤਾ? ਆਪਣੀਆਂ ਅੱਖਾਂ ਉਤਾਹਾਂ ਨੂੰ ਚੱਕੀਆਂ, ਪਰਮੇਸ਼ਵਰ ਵੱਲ ਨੂੰ ਚੱਕੀਆਂ ਔਰ ਆਪਣੇ ਪਿਤਾ ਨੂੰ ਪੁਕਾਰਿਆ। ਹਾਲੇਲੂਇਆ। ਔਰ ਕਿਹਾ, ਹੇ ਪਿਤਾ, ਮੈਂ ਤੇਰਾ ਸ਼ੁਕਰ ਕਰਦਾ ਹਾਂ ਜੋ ਤੈਂ ਮੇਰੀ ਸੁਣੀ ਅਤੇ ਮੈਂ ਜਾਣਿਆ ਜੋ ਤੂੰ ਸਦਾ ਮੇਰੀ ਸੁਣਦਾ ਹੈ। ਅਗਰ ਤੁਸੀਂ ਪਿਛਲੇ ਉਹਨਾਂ ਕੰਮਾਂ ਨੂੰ ਜੋ ਪਰਮੇਸ਼ਵਰ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀਤੇ ਤੁਸੀਂ ਨਹੀਂ ਯਾਦ ਰੱਖੋਗੇ, ਤਾਂ ਤੁਸੀਂ ਨਵੇਂ ਕੰਮ ਵੀ ਨਹੀਂ ਦੇਖ ਸਕਦੇ। ਇੱਥੇ ਇੱਕ ਵੱਡਾ ਚਮਤਕਾਰ ਹੋਣ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਜੀ ਨੇ ਆਪਣਾ ਕਨੈਕਸ਼ਨ ਪਰਮੇਸ਼ਵਰ ਦੇ ਨਾਲ ਜੋੜਿਆ, ਆਪਣੀਆਂ ਅੱਖਾਂ ਉਤਾਂਹ ਨੂੰ ਚੱਕੀਆਂ, ਸ਼ੁਕਰ ਕੀਤਾ। ਕਾਹਦੇ ਵਾਸਤੇ? ਕਿ ਤੂੰ ਮੇਰੀ ਸੁਣਦਾ ਹੈ। ਹਾਲੇਲੂਇਆ। ਅਰੇ ਸਦਾ ਹੀ ਮੇਰੀ ਸੁਣਦਾ ਹੈ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਥਾਂ ਤੇ ਹੋ, ਇਹੋ ਜਿਹੀ ਸਮੱਸਿਆ ਦੇ ਵਿੱਚ ਹੋ ਜਿੱਥੇ ਤੁਹਾਨੂੰ ਲੱਗਦਾ ਕਿ ਹੁਣ ਕੁਝ ਹੋ ਹੀ ਨਹੀਂ ਸਕਦਾ, ਇਹ ਤਾਂ ਨਾਮੁਮਕਿਨ ਹੋ ਗਿਆ, ਇੰਪੋਸੀਬਲ ਹੋ ਗਿਆ, ਇੱਥੇ ਤਾਂ ਬਚਣ ਦਾ ਕੋਈ ਰਾਹ ਨਹੀਂ, ਨਿਕਲਣ ਦਾ ਕੋਈ ਰਾਹ ਨਹੀਂ, ਇੱਥੇ ਨਹੀਂ ਕੁਝ ਹੋ ਸਕਦਾ, ਤੁਸੀਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆਪਣੀਆਂ ਅੱਖਾਂ ਪਰਮੇਸ਼ਵਰ ਦੇ ਵੱਲ ਨੂੰ ਚੱਕਣੀਆਂ, ਭਾਵ ਆਪਣੇ ਆਪ ਨੂੰ ਪਰਮੇਸ਼ਵਰ ਦੇ ਕਨੈਕਸ਼ਨ ਦੇ ਵਿੱਚ ਲੈਣਾ ਔਰ then ਉਹਨਾਂ ਚੀਜ਼ਾਂ ਨੂੰ ਚੇਤੇ ਕਰੋ ਜੋ ਪਹਿਲਾਂ ਪਰਮੇਸ਼ਵਰ ਨੇ ਤੁਹਾਡੀ ਜ਼ਿੰਦਗੀ ਵਿੱਚ ਕੀਤੀਆਂ। ਪ੍ਰਭੂ, ਅੱਜ ਤੱਕ ਤੁਸੀਂ ਮੈਨੂੰ ਬਚਾਇਆ, ਇੰਨੀ ਵਾਰੀ ਬਿਮਾਰੀਆਂ ਆਈਆਂ ਤੁਸੀਂ ਮੈਨੂੰ ਜਿੰਦਾ ਰੱਖਿਆ, ਇੰਨੀ ਵਾਰੀ ਸਮੱਸਿਆਵਾਂ ਆਈਆਂ ਤੁਸੀਂ ਮੈਨੂੰ ਸੰਭਾਲਿਆ, ਤੁਸੀਂ ਪਹਿਲਾਂ ਵੀ ਮੇਰੀਆਂ ਪ੍ਰਾਰਥਨਾਵਾਂ ਸੁਣੀਆਂ, ਤੁਸੀਂ ਇੰਨੀਆਂ ਗਵਾਹੀਆਂ ਮੇਰੀ ਜ਼ਿੰਦਗੀ ਦੇ ਵਿੱਚ ਬਣਾਈਆਂ। ਮੈਨੂੰ ਪੂਰਾ ਯਕੀਨ ਆ ਕਿ ਮੈਂ ਜਦ ਜਦ ਵੀ ਮੰਗਿਆ ਤਦੋਂ ਤਦੋਂ ਤੁਸੀਂ ਮੈਨੂੰ ਦਿੱਤਾ ਤੇ ਤੁਸੀਂ ਸਦਾ ਹੀ ਮੇਰੀ ਸੁਣਦੇ ਆ ਤੇ ਅੱਜ ਵੀ ਤੁਸੀਂ ਮੇਰੀ ਸੁਣੋਗੇ। ਮੈਂ ਇਸ ਲਈ ਪ੍ਰਾਰਥਨਾ ਕਰ ਰਿਹਾ ਤਾਂ ਜੋ ਇਹ ਲੋਕ ਵੀ ਜਾਣ ਲੈਣ। ਹਾਲੇਲੂਇਆ, ਹਾਲੇਲੂਇਆ। ਤਾਂ ਇਸ ਤਰੀਕੇ ਦੇ ਨਾਲ ਜਦੋਂ ਤੁਹਾਨੂੰ ਲੱਗੇ ਕਿ ਬਿਪਤਾ ਵੱਡੀ ਆ, ਬਚਣਾ ਮੁਸ਼ਕਿਲ ਆ, ਤੁਸੀਂ ਹੌਸਲਾ ਨਹੀਂ ਹਾਰਨਾ, ਤੁਸੀਂ ਭੱਜਣਾ ਨਹੀਂ, ਤੁਸੀਂ ਰੋਣਾ ਨਹੀਂ, ਤੁਸੀਂ ਘਾਬਰਨਾ ਨਹੀਂ, ਤੁਸੀਂ ਆਸ ਦੀ ਢਿੱਲ ਨਹੀਂ ਪਾਉਣੀ, ਪਰ ਤੁਸੀਂ ਉਸ ਵੇਲੇ ਅੜੇ ਰਹਿਣਾ, ਖੜੇ ਰਹਿਣਾ, ਪਰਮੇਸ਼ਵਰ ਨੂੰ ਯਾਦ ਰੱਖਣਾ ਔਰ ਉਹਨਾਂ ਕੰਮਾਂ ਨੂੰ ਚੇਤੇ ਕਰਨਾ ਜੋ ਪਹਿਲਾਂ ਉਹਨੇ ਤੁਹਾਡੇ ਜੀਵਨ ਵਿੱਚ ਕੀਤੇ ਆ, ਤਾਂ ਜੋ ਤੁਸੀਂ ਇੱਕ ਨਵਾਂ ਕੰਮ ਆਪਣੇ ਜੀਵਨ ਵਿੱਚ ਦੇਖ ਸਕੋ। Hallelujah, hallelujah. ਇਸੇ ਲਈ ਅਸੀਂ ਤੁਹਾਨੂੰ ਕਹਿੰਦੇ ਕਿ ਆਪਣੀ ਗਵਾਹੀ ਜ਼ਰੂਰ ਦਿਓ।
ਬਹੁਤ ਸਾਰੇ ਲੋਕੀ ਮੈਨੂੰ ਆਣ ਕੇ ਮਿਲਦੇ ਆ, ਪਾਸਟਰ ਜੀ ਪ੍ਰਾਰਥਨਾ ਕਰਵਾਈ ਸੀ, ਇਹ ਕੰਮ ਹੋ ਗਿਆ। ਮੈਂ ਕਿਹਾ ਗਵਾਹੀ ਦਿੱਤੀ? ਨਹੀਂ। ਵਾਈ? ਕਿਉਂ ਨਹੀਂ ਦਿੱਤੀ? ਅਸੀਂ ਕਹਿੰਦੇ ਅਜੇ ਨਿਆਣਿਆਂ ਵਾਲੀ ਵੀ ਗੱਲ ਬਣ ਜੇ ਫੇਰ ਦਿਆਂਗੇ। ਕਿੱਦਾਂ ਦੀ ਗਵਾਹੀ? ਨਿਆਣੇ ਦਾ ਰਿਸ਼ਤਾ ਨਹੀਂ ਹੁੰਦਾ ਸੀਗਾ, ਪ੍ਰਾਰਥਨਾ ਹੋਈ, ਰਿਸ਼ਤਾ ਹੋ ਗਿਆ। ਅੱਛਾ, ਤੁਸੀਂ ਗਵਾਹੀ ਦੇ ਦਿੱਤੀ ਕਿ ਕਿੰਨੀਆਂ ਅੜਚਣਾਂ ਆਈਆਂ ਸੀ, ਕਿੰਨੇ 40 ਸਾਲਾਂ ਦੇ ਬੰਦੇ ਦਾ ਰਿਸ਼ਤਾ ਹੋ ਗਿਆ, ਇਹ ਉਹ। ਪਾਸਟਰ ਜੀ ਅਸੀਂ ਕਹਿੰਦੇ ਹੁਣ ਗਾਂਹ ਵੀ ਰੱਬ ਇਹਨਾਂ ਨੂੰ ਬੀ ਲਾ ਦੇਵੇ, ਝੋਲੀ ਭਰ ਦੇਵੇ, ਫਿਰ ਇਕੱਠਿਆਂ ਦੀ ਗਵਾਹੀ ਦੇ ਦਾਂਗੇ। ਕਮਾਲ ਹੋ ਗਈ ਤੁਹਾਡੇ ਵਾਲੀ। ਪਲਾਟ ਮਿਲ ਗਿਆ, ਗਵਾਹੀ ਦੇਤੀ? ਨਹੀਂ ਪਾਸਟਰ ਜੀ, ਕੋਠੀ ਵੀ ਬਣ ਜੇ ਫੇਰ ਹੀ ਬਣਾ, ਜਿਹੜੀ ਗਵਾਹੀ ਹੈ ਨਾ ਇਕੱਠੀ ਅਸੀਂ ਕਿਹਾ ਦੇ ਦੇਵਾਂਗੇ। ਆ ਗੱਡੀ ਲੈ ਲਈ, ਗਵਾਹੀ ਦੇਤੀ? ਨਹੀਂ ਪਾਸਟਰ ਜੀ ਅਜੇ ਨਹੀਂ ਦਿੱਤੀ, ਅਜੇ ਨਾ ਫਲਾਨਾ ਕੰਮ ਰਹਿੰਦਾ ਸੀ ਕਿ ਉਹਦਾ ਰਿਜ਼ਲਟ ਵੀ ਆ ਜਾਏ, ਉਹ ਬਾਹਰ ਵਾਲਾ ਵੀਜ਼ਾ ਵੀ ਆ ਜਾਏ ਨਾ, ਫਿਰ ਇਕੱਠੀ ਗਵਾਹੀ ਦੇ ਦਿਆਂਗੇ। ਤਾਂ ਜਿਵੇਂ ਜਿਵੇਂ ਕੰਮ ਹੁੰਦਾ ਆ ਉਵੇਂ ਉਵੇਂ ਗਵਾਹੀ ਦੇਣੀ ਸ਼ੁਰੂ ਕਰੋ। ਆਪਾਂ ਇੱਥੇ ਦੇਖਿਆ ਕਿ ਇੱਕ ਕੰਮ ਹੋਣ ਵਾਲਾ ਆ, ਪਰ ਪਹਿਲੇ ਕੰਮਾਂ ਦੀ ਸ਼ੁਕਰਗੁਜ਼ਾਰੀ ਪ੍ਰਭੂ ਯਿਸੂ ਮਸੀਹ ਕਰ ਰਹੇ ਆ। ਹਾਲੇਲੂਇਆ। ਤਾਂ ਜੋ ਜੋ ਕੰਮ ਤੁਹਾਡੀ ਜ਼ਿੰਦਗੀ 'ਚ ਹੋ ਰਿਹਾ ਆ, ਉਹਨਾਂ ਕੰਮਾਂ ਦੀ ਵਫਾਦਾਰੀ ਤੇ ਐਕਸਪ੍ਰੈਸ ਕਰੋ, ਉਹਨਾਂ ਕੰਮਾਂ ਦੀ ਸ਼ੁਕਰਗੁਜ਼ਾਰੀ ਕਰੋ, ਉਹਨਾਂ ਲਈ ਗ੍ਰੈਟੀਟਿਊਡ, ਧੰਨਵਾਦ ਦਿਖਾਓ ਪਰਮੇਸ਼ਵਰ ਦੇ ਅੱਗੇ। ਹਾਲੇਲੂਇਆ। ਆਓ ਅੱਗੇ ਅਸੀਂ ਦੇਖਦੇ ਹਾਂ ਲੂਕਾ ਦੀ ਕਿਤਾਬ, ਉਹਦਾ 5 ਨੰਬਰ ਅਧਿਆਇ ਤੇ ਉਹਦੀ 15-16 ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। Book of Luke chapter 5 verse 15 and 16। ਪਰ ਉਸ ਦੀ ਚਰਚਾ ਵਧੀਕ ਫੈਲ ਗਈ ਅਤੇ ਵੱਡੀ ਭੀੜ ਉਸ ਦੀਆਂ ਗੱਲਾਂ ਸੁਣਨ ਅਤੇ ਆਪਣੀਆਂ ਮਾਂਦਗੀਆਂ ਤੋਂ ਚੰਗੇ ਹੋਣ ਲਈ ਇਕੱਠੀ ਹੋਈ। ਪਰ ਉਹ ਆਪ ਉਜਾੜਾਂ ਵਿੱਚ ਜਾਂਦਾ ਅਤੇ ਪ੍ਰਾਰਥਨਾ ਕਰਦਾ ਹੁੰਦਾ ਸੀ। ਹਾਲੇਲੂਇਆ। ਸੋ ਕੀ ਲਿਖਿਆ ਹੋਇਆ? ਉਸ ਦੀ ਚਰਚਾ ਬਹੁਤ ਫੈਲ ਗਈ। ਕਿਹਦੀ ਚਰਚਾ? ਪ੍ਰਭੂ ਯਿਸੂ ਮਸੀਹ ਦੀ ਚਰਚਾ। ਲੋਕੀ ਮਾਂਦਗੀਆਂ ਵਾਲੇ ਲੋਕਾਂ ਨੂੰ ਲੈ ਕੇ ਆਉਂਦੇ ਸੀ, ਬਿਮਾਰਾਂ ਨੂੰ ਲੈ ਕੇ ਆਉਂਦੇ ਸੀ, ਜਿਨ੍ਹਾਂ ਨੂੰ ਵੱਡੀਆਂ ਬਿਮਾਰੀਆਂ ਲੰਮੇ ਚਿਰ ਤੋਂ ਲੱਗੀਆਂ ਸੀ ਉਹਨਾਂ ਨੂੰ ਲੈ ਕੇ ਆਉਂਦੇ ਸੀ, ਭੂਤਾਂ ਦੇ ਜਕੜਿਆਂ ਨੂੰ ਲੈ ਕੇ ਆਉਂਦੇ ਸੀ। ਔਰ ਜਦੋਂ ਪ੍ਰਭੂ ਯਿਸੂ ਮਸੀਹ ਪ੍ਰਾਰਥਨਾ ਕਰਦੇ ਸੀਗੇ ਤਾਂ ਉਹ ਲੋਕੀ ਚੰਗੇ ਹੋ ਜਾਂਦੇ ਸੀਗੇ। ਇਹ ਚਰਚਾ ਜਿਹੜੀ ਸੀ ਨਾ ਪੂਰੇ ਦੇਸ਼ ਵਿੱਚ, ਸਗੋਂ ਲਾਗੇ ਲਾਗੇ ਵੀ ਫੈਲ ਗਈ। ਭਾਵੇਂ ਪ੍ਰਭੂ ਯਿਸੂ ਮਸੀਹ ਇੰਨੇ ਫੇਮਸ ਹੋ ਗਏ ਕਿ ਉਸ ਵੇਲੇ ਕੋਈ ਸੋਸ਼ਲ ਮੀਡੀਆ ਨਹੀਂ ਸੀ, ਪਰ ਫਿਰ ਵੀ ਹਜ਼ਾਰਾਂ ਹਜ਼ਾਰਾਂ ਲੋਕਾਂ ਦੀਆਂ ਭੀੜਾਂ, 10-10 ਹਜ਼ਾਰ ਲੋਕੀ, ਮੋਰ ਦੈਨ 10,000, ਇਸ ਤੋਂ ਵੀ ਜ਼ਿਆਦਾ ਲੋਕੀ ਜਿਹੜੇ ਸੀ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਤੁਰਦੇ ਸੀ, ਬਿਨਾਂ ਇਸ਼ਤਿਹਾਰ ਲਾਇਆ, ਬਿਨਾਂ ਕੋਈ ਐਡ ਦਿੱਤਿਆਂ, ਕੋਈ ਐਡਵਰਟਾਈਜ਼ਮੈਂਟ ਕੀਤਿਆਂ। ਕੀ ਸੋਰਸ ਸੀ ਉਦੋਂ ਐਡਵਰਟਾਈਜ਼ ਦਾ? ਕਿੱਥੋਂ ਆਉਂਦੇ ਸੀ ਇੰਨੇ ਲੋਕੀ? ਜੋ ਮੇਰੇ ਨਾਲ ਹੋਇਆ ਮੈਂ ਉਹ ਦੱਸਣਾ, ਤੈਨੂੰ ਵੀ ਦੱਸਣਾ, ਤੈਨੂੰ ਵੀ ਦੱਸਣਾ, ਤੈਨੂੰ ਵੀ ਦੱਸਣਾ, ਤੈਨੂੰ ਵੀ ਦੱਸਣਾ, ਔਰ ਕਹਿਣਾ ਜੇ ਤੂੰ ਵੀ ਚਾਹੁੰਦਾ ਚੰਗਾ ਹੋਣਾ, ਆ ਜਾ, ਤੁਰ ਪਾ ਮੇਰੇ ਨਾਲ, ਮੈਂ ਚੰਗਾ ਹੋ ਗਿਆ। ਤੂੰ ਮੈਨੂੰ ਦੇਖਿਆ ਸੀ ਨਾ ਮੈਂ ਬਿਮਾਰ ਸੀ, ਦੇਖ ਮੈਂ ਚੰਗਾ ਹੋ ਗਿਆ, ਮੈਨੂੰ ਯਿਸੂ ਨੇ ਚੰਗਾ ਕੀਤਾ। ਉਹਨੇ ਮੇਰੇ ਲਈ ਬਸ ਬੋਲਿਆ, ਉਹਨੇ ਸਿਰਫ ਮੈਂ ਜਾ ਕੇ ਉਹਦੀਆਂ ਗੱਲਾਂ ਹੀ ਸੁਣੀਆਂ, ਮੈਂ ਸਿਰਫ ਉਹਦਾ ਜਾ ਕੇ ਮੁਖੜਾ ਹੀ ਦੇਖਿਆ, ਮੈਂ ਬਸ ਜਾ ਕੇ ਉਹਨੂੰ ਨਿਹਾਰਦਾ ਰਿਹਾ, ਮੈਂ ਜਾ ਕੇ ਸਿਰਫ ਪੱਲੇ ਨੂੰ ਛੂਹ ਲਿਆ, ਉਹਨੇ ਸਿਰਫ ਦੂਰੋਂ ਅੱਖਰ ਹੀ ਬੋਲ ਦਿੱਤੇ, ਮੈਂ ਉਹਦੇ ਪੱਲੇ ਨੂੰ ਛੂਹ ਲਿਆ, ਉਹਨੇ ਹੱਥ ਹੀ ਵਧਾਇਆ, ਮੈਂ ਰਿਸੀਵ ਕਰ ਲਿਆ, ਮੈਂ ਚੰਗਾ ਹੋ ਗਿਆ, ਆ ਜਾ ਮੇਰੇ ਨਾਲ ਚੱਲ ਪਾ, ਜੇ ਤੂੰ ਵਿਸ਼ਵਾਸ ਲੈ ਕੇ ਆਏਗਾ ਤੂੰ ਚੰਗਾ ਹੋ ਜਾਏਗਾ। ਤੇ ਲੋਕੀ ਤੁਰ ਪੈਂਦੇ ਸੀ, ਕਿਉਂਕਿ ਉਹਨਾਂ ਨੇ ਦੇਖਿਆ ਸੀ ਕਿ ਜਿਹੜਾ ਮੇਰੇ ਨਾਲ ਗੱਲ ਕਰਦਾ ਇਹ ਤਾਂ ਪਹਿਲਾਂ ਅੰਨਾ ਸੀ, ਹੁਣ ਦੇਖਦਾ ਆ, ਇਹ ਲੰਗੜਾ ਸੀ, ਇਹ ਤੁਰਦਾ ਆ, ਇਹ ਕੋਹੜਾ ਸੀ, ਇਹ ਸ਼ੁੱਧ ਹੋ ਗਿਆ, ਇਹਨੂੰ ਤਾਂ ਲੋਕਾਂ ਨੇ ਕਬਰ 'ਚ ਰੱਖਤਾ ਸੀ, 4 ਦਿਨਾਂ ਤੱਕ ਉੱਥੇ ਪਿਆ ਰਿਹਾ, ਇਹ ਜੀਂਦਾ ਹੋ ਗਿਆ। ਆਓ ਚੱਲੀਏ ਉਹਦੇ ਕੋਲੇ ਜਿਹਨੇ ਇਹਨੂੰ ਜੀਂਦਿਆਂ ਕੀਤਾ, ਜਿਹਨੇ ਇਹਨੂੰ ਸ਼ੁੱਧ ਕਰ ਦਿੱਤਾ, ਜਿਹਨੇ ਇਹਨੂੰ ਚੰਗਾ ਕਰ ਦਿੱਤਾ। ਅੱਜ ਕੌਣ ਦੱਸਦਾ ਆਪਣੀ ਚੰਗਿਆਈ ਨੂੰ? ਰਿਸ਼ਤੇਦਾਰਾਂ ਦੇ ਜਾਂਦੇ ਆ, ਚਾਹ ਨਾਲ ਸਮੋਸੇ ਖਾ ਕੇ ਆ ਜਾਂਦੇ ਆ, ਕੋਈ ਆਪਣੀ ਟੈਸਟੀਮਨੀ ਨਹੀਂ ਸ਼ੇਅਰ ਕਰਦਾ, ਸੰਗ ਆਉਂਦੀ ਆ ਦੱਸਣ ਲੱਗਿਆਂ ਨੂੰ। Okay, back to point. ਉਹਦੀ ਚਰਚਾ ਬਹੁਤ ਫੈਲ ਗਈ, ਬਹੁਤ ਮਸ਼ਹੂਰ ਹੋ ਗਏ ਪ੍ਰਭੂ ਯਿਸੂ ਮਸੀਹ, ਪਰ ਫਿਰ ਵੀ ਉਹ ਇਕਾਂਤ ਵਿੱਚ ਜਾ ਕੇ ਪ੍ਰਾਰਥਨਾ ਰੋਜ਼ ਕਰਦੇ ਸੀ। ਅੱਜ ਜਦੋਂ ਅਸੀਂ ਬਿਪਤਾ ਦੇ ਵਿੱਚ ਹੁੰਨੇ ਆ, ਅਸੀਂ ਇੱਕ ਲੱਤ ਤੇ ਖਲੋ ਕੇ ਪ੍ਰਾਰਥਨਾ ਕਰਨ ਲਈ ਵੀ ਰੈਡੀ ਆ, ਵਰਤ ਰੱਖ ਕੇ ਪ੍ਰਾਰਥਨਾ ਕਰਨ ਦੇ ਲਈ ਵੀ ਰੈਡੀ ਆ। ਅਸੀਂ ਸਾਨੂੰ ਕਹੋ ਤਾਂ ਸੱਤੇ ਦਿਨ ਅਸੀਂ ਚਰਚ ਦੇ ਵਿੱਚ ਆ ਜਾਵਾਂਗੇ। ਜਦੋਂ ਬਿਪਤਾ ਦੇ ਵਿੱਚ ਆ, ਤੁਸੀਂ ਸਾਨੂੰ ਦੱਸੋ ਜੀ ਅਸੀਂ ਭਾਂਡੇ ਮਾਂਜਿਆ ਕਰੀਏ, ਮਾਂਜਾਂਗੇ। ਤੁਸੀਂ ਸਾਨੂੰ ਦੱਸੋ ਦਰੀਆਂ ਵਿਛਾਈਏ, ਵਿਛਾਵਾਂਗੇ। ਤੁਸੀਂ ਸਾਨੂੰ ਦੱਸੋ 7 ਵਜੇ ਆਉਣਾ ਕਿ ਤੜਕੇ 5 ਵਜੇ ਆਉਣਾ, ਅਸੀਂ ਆਵਾਂਗੇ। ਪਰ ਜਿੱਦਾਂ ਹੀ ਮਸਲਾ ਹੱਲ ਹੋਇਆ, ਜਿੱਦਾਂ ਹੀ ਡਰੰਮੀ ਵਿੱਚ ਦਾਣੇ ਆ ਗਏ, ਜੇਬ ਦੇ ਵਿੱਚ ਨੋਟ ਆ ਗਏ, ਤੂੰ ਕੌਣ ਤੇ ਮੈਂ ਕੌਣ? ਕੋਈ ਪ੍ਰਾਰਥਨਾ ਨਹੀਂ ਕਰਦਾ। ਜਦੋਂ ਲੱਤਾਂ ਦੁਖਦੀਆਂ ਸੀ ਉਦੋਂ ਬੜੀ ਪ੍ਰਾਰਥਨਾ ਹੁੰਦੀ ਸੀ, ਜਦੋਂ ਨਿਆਣਾ ਹੈ ਨਹੀਂ ਸੀ ਉਦੋਂ ਬੜੀ ਪ੍ਰਾਰਥਨਾ ਹੁੰਦੀ ਸੀ। ਹੁਣ ਪੁੱਛਦੇ ਆ, ਭੈਣ ਤੂੰ ਪ੍ਰਾਰਥਨਾ ਕਰਦੀ ਨਹੀਂ? ਨਿਆਣਾ ਨਹੀਂ ਕਰਨ ਦਿੰਦਾ। ਵੀ ਹੁਣ ਇਹਦੋਂ ਚੰਗਾ ਸੀ ਨਾ ਹੁੰਦਾ। ਹੁਣ ਬਾਹਲਾ ਕਰ, ਹੁਣ ਕੁੱਛੜ ਚੱਕ ਕੇ ਹਾਂ ਹਾਂ ਹੂੰ ਹੂੰ ਕਰਨ ਦੇ ਨਾਲੋਂ ਚੰਗਾ ਤੂੰ ਪ੍ਰਾਰਥਨਾ ਕਰ, ਉਹਨੂੰ ਪ੍ਰਾਰਥਨਾ ਕਰਕੇ ਸਵਾਉਣ ਦੀ ਆਦਤ ਪਾ। ਹੁਣ ਕੁੱਕੂ ਰਾਣਾ ਰੋਂਦਾ ਨਹੀਂ, ਹੁਣ ਯਿਸੂ ਮਸੀਹ ਦੀ ਜੈ ਵਾਲੇ ਗੀਤ ਗਾ, ਅੱਜ ਅਸੀਂ ਉਹ ਨਹੀਂ ਕਰਦੇ ਜੋ ਸਾਨੂੰ ਕਰਨਾ ਚਾਹੀਦਾ ਆ। ਜਦੋਂ ਕੋਈ ਨਹੀਂ ਜਾਣਦਾ ਸੀ, ਅਸੀਂ ਕਿਸੇ ਦਾ ਬੂਹਾ ਖੜਕਾਉਂਦੇ ਸੀ, ਅਗਲੇ ਨਿਆਣਿਆਂ ਨੂੰ ਕਹਿ ਦਿੰਦੇ ਸੀ, ਜਾ ਕੇ ਕਹਿ ਦੋ ਪਾਪਾ ਘਰ ਹੈ ਨਹੀਂਗਾ, ਬੀਬੀ ਘਰੇ ਨਹੀਂ ਹੈਗੀ। ਅੱਜ ਪਰਮੇਸ਼ਰ ਨੇ ਉੱਚਾ ਚੱਕਿਆ, ਲੋਕੀ ਸਲੂਟ ਮਾਰਦੇ ਆ, ਪਿੱਛੇ ਪਿੱਛੇ ਤੁਰੇ ਆਉਂਦੇ ਆ। ਅੱਜ ਉਸੇ ਪਰਮੇਸ਼ਰ ਨੂੰ ਭੁੱਲ ਗਏ ਜਿਹਨੇ ਸਾਨੂੰ ਭੁੰਜਿਓਂ ਉਤਾਂਹ ਚੱਕਿਆ ਆ। ਪਰ ਪ੍ਰਭੂ ਯਿਸੂ ਮਸੀਹ ਦੀ ਚਰਚਾ ਬਹੁਤ ਫੈਲ ਗਈ, ਫਿਰ ਵੀ ਉਹ ਇਕਾਂਤ ਵਿੱਚ ਜਾਂਦਾ, ਰੋਜ਼ ਪ੍ਰਾਰਥਨਾ ਕਰਦਾ ਸੀ, ਲਿਖਿਆ ਆ। ਤੁਸੀਂ ਜਿੰਨੇ ਮਰਜ਼ੀ ਰੱਜ ਗਏ ਹੋ, ਜਿੰਨੇ ਮਰਜ਼ੀ ਮਸ਼ਹੂਰ ਹੋ ਗਏ ਹੋ, ਜਿੰਨੇ ਮਰਜ਼ੀ ਕਾਮਯਾਬ ਹੋ ਗਏ ਹੋ, ਜਿੰਨਾ ਮਰਜ਼ੀ ਤੁਹਾਡਾ ਸਿੱਕਾ ਚੱਲਣ ਲੱਗ ਗਿਆ, ਤੁਹਾਡੇ ਦਸਤਖਤ ਦੀ ਜਿਹੜੀ ਆ ਪਾਵਰ ਵੱਧ ਗਈ ਆ, ਤੁਹਾਡੇ ਖਾਤਿਆਂ ਵਿੱਚ ਰਕਮ ਵੱਡੀ ਹੋ ਗਈ ਆ, ਪਰ ਤੁਹਾਨੂੰ ਚਾਹੀਦਾ ਆ ਕਿ ਇੱਕ ਸਮਾਂ ਇਕਾਂਤ ਵਿੱਚ ਤੁਸੀਂ ਆਪਣੇ ਪਰਮੇਸ਼ਵਰ ਨਾਲ ਬਤੀਤ ਕਰੋ, ਉਹਦਾ ਧੰਨਵਾਦ ਕਰੋ ਕਿ ਉਹਨੇ ਤੁਹਾਨੂੰ ਮਿੱਟੀ ਚੋਂ ਚੱਕਿਆ, ਚਟਾਨ ਉੱਤੇ ਖੜੇ ਕੀਤਾ, ਉਹਨੇ ਚਿੱਕੜ ਦੇ ਥੋਬੇ ਨੂੰ ਕੁੰਦਨ ਜਿਹਾ ਬਣਾ ਦਿੱਤਾ। Hallelujah, hallelujah. ਕਦੀ ਵੀ ਪ੍ਰਾਰਥਨਾ ਕਰਨੀ ਨਾ ਛੱਡੋ, ਨੈਵਰ ਐਵਰ, ਕਦੀ ਵਾਸਤੇ ਵੀ ਨਹੀਂ। ਰੋਟੀ ਖਾਣੀ ਛੱਡ ਸਕਦੇ ਹੋ, ਛੱਡ ਦੋ, ਕੋਈ ਗੱਲ ਨਹੀਂ, ਪਰ ਪ੍ਰਾਰਥਨਾ ਨਾ ਛੱਡੋ। ਵਿਆਹ ਜਾਣੋ ਰਹਿੰਦੇ ਹੋ, ਰਹਿ ਜਾਓ, ਕੋਈ ਗੱਲ ਨਹੀਂ, ਸਤਸੰਗ ਵਿੱਚ ਆਉਣਾ ਨਾ ਛੱਡੋ। ਦੁਨੀਆ ਦੀ ਨਜ਼ਰ ਵਿੱਚ ਬੁਰੇ ਬਣ ਜਾਂਦੇ ਹੋ, ਕੋਈ ਗੱਲ ਨਹੀਂ, ਇਹਨਾਂ ਨੇ ਚੰਗਾ ਕਿਹਾ ਕਦੋਂ ਸੀ ਜਿਹੜਾ ਇਹਨਾਂ ਦੀਆਂ ਨਜ਼ਰਾਂ 'ਚ ਬੁਰੇ ਬਣਨਾ ਆ। ਪਰ ਯਾਦ ਰੱਖੋ, ਕਦੀ ਪਰਮੇਸ਼ਵਰ ਦੀ ਨਜ਼ਰ ਵਿੱਚ ਬੁਰੇ ਨਾ ਬਣਿਓ। ਕਿਸੇ ਆਦਮੀ ਦੀ ਨਜ਼ਰ ਵਿੱਚ ਚੰਗਾ ਬਣਨ ਨਾਲੋਂ ਬਿਹਤਰ ਆ ਕਿ ਪਰਮੇਸ਼ਵਰ ਦੀ ਨਜ਼ਰ ਵਿੱਚ ਚੰਗਾ ਬਣਨ ਦਾ ਯਤਨ ਕਰੋ। ਜਿਹੜਾ ਇਨਸਾਨ ਪਰਮੇਸ਼ਵਰ ਦੀ ਨਜ਼ਰ ਵਿੱਚ ਚੰਗਾ ਬਣਨ ਦਾ ਯਤਨ ਕਰਦਾ ਆ, ਪਰਮੇਸ਼ਵਰ ਉਹਨੂੰ ਮਨੁੱਖਾਂ ਦਾ ਆਦਰ ਵੀ ਦਿੰਦਾ ਆ ਔਰ ਆਪਣੀ ਉਪਮਾ ਦਾ ਮੁਕਟ ਵੀ ਪਹਿਨਾਉਂਦਾ ਆ। Hallelujah, hallelujah. ਸੋ ਅੱਜ ਪਰਮੇਸ਼ਵਰ ਦੇ ਨਾਲ ਤੁਸੀਂ ਇਹ ਪ੍ਰੋਮਿਸ ਕਰੋ ਕਿ ਪ੍ਰਭੂ, ਮੈਨੂੰ ਬਲ ਬਖਸ਼ੋ ਕਿ ਮੈਂ ਰੋਜ਼ ਤੁਹਾਡੇ ਨਾਲ ਸਮਾਂ ਗੁਜ਼ਾਰ ਸਕਾਂ। ਪ੍ਰਭੂ, ਮੈਨੂੰ ਹਿੰਮਤ ਦਿਓ, ਅਕਲ, ਬੁੱਧ, ਤਾਕਤ ਦਿਓ ਕਿ ਮੈਂ ਰੋਜ਼ ਦੀ ਰੋਜ਼ ਵਫਾਦਾਰੀ ਦੇ ਵਿੱਚ ਬਣਾ ਰਵਾਂ। ਪ੍ਰਭੂ, ਮੈਂ ਰੋਜ਼ ਇਕਾਂਤ ਵਿੱਚ ਤੁਹਾਡੇ ਨਾਲ ਬੈਠਾਂ। ਜਦ ਵੀ ਮੈਂ ਬੈਠਾਂ ਤਾਂ ਪ੍ਰਭੂ, ਤੁਸੀਂ ਮੇਰੇ ਨਾਲ ਗੱਲਾਂ ਕਰਿਓ। ਜਦ ਵੀ ਪ੍ਰਭੂ ਮੈਂ ਪੁਕਾਰਾਂ ਤਾਂ ਤੁਸੀਂ ਆਪਣੇ ਪਾਕ ਰੂਹ ਦੇ ਵਸੀਲੇ ਨਾਲ ਮੇਰੀ ਅਗਵਾਈ ਕਰਿਓ, ਮੇਰੇ ਕੰਮਾਂ ਵਿੱਚ, ਮੇਰੇ ਉੱਠਣ ਬੈਠਣ ਦੇ ਵਿੱਚ, ਵਚਨ ਪੜ੍ਹਨ ਦੇ ਵਿੱਚ, ਵਚਨ ਸਮਝਣ ਦੇ ਵਿੱਚ। ਤੁਸੀਂ ਅੱਜ ਪਰਮੇਸ਼ਵਰ ਤੋਂ ਮੰਗੋ ਔਰ ਅੱਜ ਤੋਂ ਲਾ ਕੇ ਕਲੀਸਿਆ ਪਰਮੇਸ਼ਵਰ ਦੇ ਨਾਲ ਸਮਾਂ ਗੁਜ਼ਾਰਨਾ ਸ਼ੁਰੂ ਕਰੋ, ਕਿਉਂਕਿ ਵਚਨ 'ਚ ਕੀ ਲਿਖਿਆ? ਕਹਿੰਦਾ ਦਿਨ ਮਾੜੇ ਆ, ਸਮਾਂ ਬੁਰਾ ਆ, ਇਹਨੂੰ ਆਪਣੇ ਲਈ ਲਾਭਕਾਰੀ ਬਣਾਓ। ਸਮਾਂ, ਬਹੁਤ ਲੋਕੀ ਮਹੂਰਤ ਦੇਖ ਕੇ ਘਰ ਦੀ ਨੀਂਹ ਰੱਖਦੇ ਆ ਕਿ ਜਿੱਦਣ ਚੰਗਾ ਸਮਾਂ ਹੋਊਗਾ ਉਸ ਦਿਨ ਨੀਂਹ ਰੱਖਾਂਗੇ ਘਰ ਦੀ, ਜਦੋਂ ਸਮਾਂ ਚੰਗਾ ਹੋਊਗਾ ਉਦਣ ਵਿਆਹ ਕਰਾਂਗੇ ਨਿਆਣਿਆਂ ਦੇ। ਚੇਤੇ ਰੱਖਿਓ, ਸਮਾਂ ਚੰਗਾ ਮਾੜਾ ਨਹੀਂ ਹੁੰਦਾ, ਤੁਸੀਂ ਇਹਨੂੰ ਚੰਗਾ ਬਣਾਉਣਾ ਆ। ਤੁਸੀਂ ਚੰਗਾ ਬਣਾਉਣਾ ਆਪਣੇ ਲਈ ਸਮੇਂ ਨੂੰ। ਅਗਰ ਤੁਸੀਂ ਪਰਮੇਸ਼ਵਰ ਦੇ ਭੈ ਵਿੱਚ ਰਹੋਗੇ, ਪਰਮੇਸ਼ਵਰ ਦੇ ਹੁਕਮਾਂ ਦੀ ਆਗਿਆਕਾਰੀ ਕਰਦੇ ਰਹੋਗੇ, ਤੁਹਾਡਾ ਇੱਕ ਮਿੰਟ ਵੀ ਮਾੜਾ ਨਹੀਂ ਹੋਊਗਾ। ਤੁਹਾਡਾ ਹਰ ਪਲ, ਹਰ ਘੜੀ, ਹਰ ਦਿਨ, ਹਰ ਮਹੀਨਾ, ਹਰ ਸਾਲ, ਸਾਰੀ ਜ਼ਿੰਦਗੀ ਤੁਸੀਂ ਚੰਗੇ ਦਿਨ ਦੇਖੋਗੇ। Hallelujah, hallelujah. ਸੋ ਮੈਂ ਯਕੀਨ ਕਰਦੀ ਹਾਂ ਕਿ ਅੱਜ ਦੇ ਵਚਨ ਤੋਂ ਤੁਸੀਂ ਪ੍ਰਾਰਥਨਾ ਵਾਲੇ ਜੀਵਨ ਦੇ ਵਿੱਚ ਜਾਣ ਦੇ ਲਈ ਮਨ ਤਿਆਰ ਕੀਤਾ ਹੋਏਗਾ। ਅੱਜ ਦਾ ਵਚਨ ਜ਼ਰੂਰ ਤੁਹਾਡੇ ਜੀਵਨ ਦੇ ਵਿੱਚ ਉੱਤਮ ਫਲ ਲੈ ਕੇ ਆਏਗਾ। ਅੱਜ ਦਾ ਵਚਨ ਤੁਹਾਡੇ ਜੀਵਨ ਦੇ ਵਿੱਚ ਇੱਕ ਸੁਧਾਰ ਲੈ ਕੇ ਆਏਗਾ, ਕਿਉਂਕਿ ਅੱਜ ਦਾ ਵਚਨ ਪਰਮੇਸ਼ਵਰ ਦੇ ਆਤਮਾ ਤੋਂ ਆ, ਸਗੋਂ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ, ਸਾਡੇ ਤਾੜਨ ਦੇ ਲਈ, ਸਾਡੇ ਸੁਧਾਰਨ ਦੇ ਲਈ ਔਰ ਸਾਨੂੰ ਗਿਝਾਉਣ ਦੇ ਲਈ। ਹਾਲੇਲੂਇਆ।